ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਬਈ? ਉਮੀਦ ਕਰਦਾ ਹਾਂ ਸਾਰੇ ਭਰਾ ਵਧੀਆ ਹੋਣਗੇ। ਤੇ ਆਜੋ ਬਈ, ਕਰੋ ਸ਼ੌਕ, ਤੁਹਾਨੂੰ ਆਪਾਂ ਸ਼ੌਕ ਕਰਾਉਣਾ ਕਬੂਤਰਾਂ ਦਾ। ਤੇ ਪੂਰੇ ਬਈ ਮਸ਼ਹੂਰ ਕਬੂਤਰ ਹੈਗੇ ਤੇ ਵਧੀਆ ਨਸਲ ਦੇ ਕਬੂਤਰ ਹੈਗੇ। ਤੇ ਬਾਕੀ ਆਪਾਂ ਤੁਹਾਨੂੰ ਕਲੋਜ਼ ਤੋਂ ਸ਼ੌਕ ਕਰਾਉਣਾ ਇਹਨਾਂ ਦਾ। ਤੇ ਬਾਜ਼ੀਆਂ ਉੱਡੇ ਹੋਏ ਬਈ, ਬਾਜ਼ੀਆਂ ਜਿੱਤੇ ਹੋਏ ਕਬੂਤਰ ਆ। ਤੇ ਕਬੂਤਰ ਆਹ ਦੇਖੋ ਬਈ, ਕਬੂਤਰ ਕਾਲਾ ਚੀਨਾ ਹੈਗਾ ਬਈ, ਨਾਰਾ ਇਹ, ਖੱਟੀਆਂ ਅੱਖਾਂ, ਕਾਲੀ ਨੋਕ ਆ ਤੇ ਪਜਾਮੀ ਮੌਜ ਆ, ਥੱਲੇ ਲੌਸ ਆ। ਬੈੱਡ ਬੁੱਡ ਕਬੂਤਰ ਦਾ ਪੂਰਾ ਤਗੜਾ ਬਈ। ਇਹਦੇ ਭਾਈ ਨੇ ਬੱਚੇ ਕੱਢੇ ਹੋਏ ਨੇ ਤੇ ਇਹ ਸਿੰਗਲ ਹੀ ਸੀਗਾ। ਦੇਖ ਸਕਦੇ ਹੋ ਪੱਲੇ ਬੱਲੇ ਬੈੱਡ ਦੇਖ ਸਕਦੇ ਹੋ ਬਈ ਕਬੂਤਰ ਦਾ। ਜਿਹੜੇ ਨਾਲ ਦੇ ਕਬੂਤਰ ਆ ਬਈ, ਇਹਦੇ ਪੱਠੀਆਂ ਹੀ ਲੱਗਦੇ ਆ ਕਬੂਤਰ ਵੀ, ਵੀ ਐਡਾ ਬੈੱਡ ਆ ਕਬੂਤਰ ਦਾ। ਹੱਡੀਆਂ ਦੇ ਪਜਾਮੀ ਮੌਜ ਵਾਲਾ ਬਈ ਤੇ ਪੂਰਾ ਡਾਵਾ ਬਈ, ਘਰੇ ਵੱਟ ਕੱਢੇ ਹੋਏ ਇਹਨਾਂ ਨੇ। ਇਹਦਾ ਭਾਈ ਤਾਂ ਕੱਟ ਲਿਆ ਸੀ ਤੇ ਇਹ ਛੱਡਿਆ ਨਹੀਂ ਗਿਆ ਬਈ ਬਾਜੀ ਐਤਕੀ। ਕਬੂਤਰ ਦੇਣੇ ਆ ਬਈ ਇਹ। ਇਹਨਾਂ ਜੋ ਕਬੂਤਰ ਆਪਾਂ ਤੁਹਾਨੂੰ ਵੀਡੀਓ ਬਣਾਉਣੇ ਆ ਆਪਾਂ ਤੇ ਚੈਨਲ ਤੇ ਪਾਵਾਂਗੇ ਬਈ। ਜਿਸ ਭਰਾ ਨੂੰ ਚਾਹੀਦੇ ਆ ਕਬੂਤਰ ਲੈ ਸਕਦਾ ਬੰਦਾ, ਕਾਲ ਕਰ ਸਕਦਾ, ਨੰਬਰ ਪਾਵਾਂਗੇ ਵੀਡੀਓ 'ਚ। ਤੇ ਕਬੂਤਰ ਗਾਰੰਟੀ ਵਾਲੇ ਹੋਣਗੇ ਬਈ। ਜਿਹਨੂੰ ਵੀ ਲੋੜ ਆ ਭਰਾ ਨੂੰ ਜਾਨਵਰਾਂ ਦੀ, ਕਾਲ ਕਰ ਸਕਦਾ ਵੀਡੀਓ 'ਚ। ਬਰਨਾਲਾ ਜ਼ਿਲ੍ਹਾ ਬਾਈ, ਪਿੰਡ ਦਵਾਨੇ ਆ। ਤੇ ਆਪਾਂ ਤੁਹਾਨੂੰ ਕਰਾਉਣੇ ਆ ਹੋਰ ਦਾ ਸ਼ੌਕ ਚੱਕੀ। ਤੇ ਆ ਬਈ ਬਿੰਦਰ ਵਾਲੇ ਕਬੂਤਰਾਂ ਦੇ ਆ ਬਈ। ਇਹ ਵੀ ਬਈ ਬਹੁਤ ਜ਼ਿਆਦਾ ਉੱਡਿਆ ਘਰੇ, ਲੋ ਪੈਂਦੀ ਸੀ ਪੂਰੀ, ਸਾਰਿਆਂ ਨੂੰ ਮਗਰੋਂ ਬਹਿੰਦਾ ਰਿਹਾ, ਤਾਂ ਹੀ ਖੜਾ ਰਹਿੰਦਾ ਸੀ ਡੱਟ ਬਣ ਕੇ, ਪੂਰੀ ਅੱਗ ਪੈਂਦੀ ਸੀ। ਦੇਖ ਸਕਦੇ ਹੋ ਬਈ, ਤਰੰਗਲਾ ਬਈ, ਇਹ ਤਰੰਗਲਾ ਕਈ ਪ੍ਰਕਾਰ ਦਾ, ਕਾਫੀ ਫੰਗ ਹੈ ਇਹਦੇ ਬਈ। ਆਹ ਦੇਖ ਸਕਦੇ ਹੋ, ਇਹ ਵੀ ਫੁੱਲ ਹੀ ਉੱਡਿਆ ਬਈ। ਪੂਛ ਡੰਡਾ ਬਣਦਾ ਬਈ ਇਹਦੇ। ਆਹ ਦੇਖ ਸਕਦੇ ਹੋ, ਚਿੱਟੇ ਕਾਲੇ ਪੈਰ ਬਈ, ਨੰਦਰਾ। ਪਿਛਲੇ ਸਾਲ ਵੀ ਬਈ ਇਹਨਾਂ ਦੇ ਭੈਣ ਭਾਈ ਦਿੱਤੇ ਸੀ ਆਪਾਂ, ਰੋਪੜ ਤੋਂ ਲੈ ਕੇ ਗਏ ਸੀ ਭਰਾ ਆਪਣੇ, ਤੇ ਬਹੁਤ ਚੰਗੇ ਉੱਡੇ ਉਹਨਾਂ ਕੋਲ। ਫੋਨ ਕਰਕੇ ਦੱਸਿਆ ਆਪਾਂ ਨੂੰ ਬਈ, ਪੂਰੇ ਸਾਡੇ ਕੋਲ ਰਿਜ਼ਲਟ ਮਿਲਿਆ ਸਾਨੂੰ। ਤੇ ਆਹ ਬਈ ਚਿੱਟੀਆਂ ਵਾਲੇ ਕਬੂਤਰ, ਆ ਬਈ ਡੇਢ ਵਜੇ ਬਾਜੀ ਨਿਬੜ ਗਈ ਸੀ। ਇਹ ਬਲੱਡ ਲਾਈਨ ਚੋਂ ਬਈ ਖਿਆਲੀ ਕਬੂਤਰੀ ਕੱਲੀ ਰਹਿ ਗਈ ਸੀਗੀ। ਇਹ ਮਸ਼ਹੂਰ ਕਬੂਤਰ ਆ ਪੂਰੇ ਬਈ ਚਿੱਟੀਆਂ ਵਾਲੇ। ਇਹਨਾਂ ਇਹ ਬਲੱਡ ਲਾਈਨ ਚੋਂ ਸੀ ਬਈ। ਇਹ ਜੋੜੀ ਆ ਬਈ ਲੱਗੀ ਲਗਾਈ, ਕੱਲੀ ਨੇ ਵਿੱਥ ਪਾਤੀ ਬਈ, ਇਕਾਹਠ ਹਜ਼ਾਰ ਰੁਪਏ ਜਿੱਤਿਆ ਇਹ। ਇਹ ਬਲੱਡ ਲਾਈਨ ਚੋਂ ਆ। ਪੂਰੇ ਗਰਮੀ ਦੇ ਹੱਕ ਨੂੰ ਤਾਂ ਸਿਰਾ ਹੀ ਹੈ ਜਮਾਂ। ਘਰੇ ਬਸ ਗਿਆਰਾਂ ਬਾਰਾਂ ਤੇ ਪਰ ਬਾਜੀ ਤੇ ਰਿਕਾਰਡ ਹੀ ਤੋੜ ਦਿੰਦਾ ਉੱਡਣ ਵਾਲਾ। ਕੱਲੀ ਰਹਿ ਗਈ ਸੀ ਬਈ ਜਮਾਂ ਇਹਨਾਂ ਚੋਂ। ਇਹ ਜੋੜੀ ਹੈ ਬਈ। ਆ ਬਈ ਕਮੰਡਲਾ ਗਾ ਤੇ ਉਹ ਚਿੱਟੀਆਂ ਦਾ। ਇਹ ਬਈ ਉਹ ਕਬੂਤਰ ਜਿਹੜੇ ਕਿ ਛੱਡੇ ਨਹੀਂ ਗਏ, ਕੁਛ ਇਹਨਾਂ ਚੋਂ ਛੱਡ ਲਏ ਸੀਗੇ ਤੇ ਇਹ ਰਹਿ ਗਏ ਸੀਗੇ ਕਬੂਤਰ। ਮੰਨ ਲਓ ਵੀ ਪੱਚੀ ਤੀਹ ਬੱਚੇ ਕਢਾਏ ਸੀਗੇ ਬਾਈ ਨੇ। ਬੈੱਡ ਦੇਖ ਸਕਦੇ ਹੋ ਬਾਈ। ਆ ਬਈ ਸਾਨਾ ਵਰਗਾ ਬਈ, ਖੜੀ ਟਾਂਗੀ ਤੇ ਰੱਬ ਜੀ ਬੜੀ ਜਾਂਦੇ ਖੜੀ ਟਾਂਗੀ ਤੇ ਭੜਕਾ ਭੜਕਾ ਕੇ ਲਾਏ ਬਈ। ਉੱਡਣ ਵਾਲੀ ਤਾਂ ਬਾਈ ਕੋਈ ਐ ਹਵਾ 'ਚ ਤੀਰ ਨਹੀਂ ਹੈਗੇ ਵੀ ਵੀਡੀਓ ਬਣਾ ਕੇ ਪਾਤੀ। ਕਬੂਤਰਾਂ ਦੀ ਗਾਰੰਟੀ ਹੋ ਫੁੱਲ ਹੀ। ਇੱਕ ਬਾਈ ਆਹ ਪਜਾਮੀ ਮੌਜ ਵਾਲਾ, ਇਹ ਵੀ ਨਾਰਾ ਬਾਈ। ਆਹ ਬਾਈ ਪੁੰਨੂ ਵਾਲੇ ਕਬੂਤਰਾਂ ਨੇ ਮੈਸ ਬਾਈ, ਕਬੂਤਰਾਂ ਚ ਬਾਈ ਛੱਡੀ ਨੂੰ। ਤੇ ਆ ਬਾਈ ਨਾਲ ਦੇ ਇਹ ਦੋਨੇ ਹੀ ਆ ਬਾਈ। ਪੈਰਾਂ ਦਾ ਬਾਈ ਡੁੱਡਾ ਇਹ ਜਮਾਂਦਰੂ, ਬੜਾ ਬੜਾ ਘੁੰਮਦਾ ਪੂਛ ਤੇ ਬਾਈ। ਇਹ ਦੋਨੇ ਭਾਈ ਆ ਬਾਈ, ਬਹੁਤ ਉੱਡਿਆ ਵੀ ਫੁੱਲ ਹੀ। ਇਹ ਜਮਾਂਦਰੂ ਇਹਦੇ ਪੈਰ ਵਿੰਗਾ ਬਾਈ। ਆ ਬਾਈ ਪੱਠੀ ਆ ਬਾਈ ਇਹ, ਤੇ ਇਹਦੇ ਨਾਲ ਲਾਗ ਬਾਈ ਬਹੁਤ ਉੱਡਣਗੇ ਇਹ। ਇਹ ਕਾਕੇ ਵਾਲੇ ਕਬੂਤਰਾਂ ਚੋਂ ਬਾਈ, ਤਿੱਖੀ ਬਹੁਤ ਆ ਬਾਈ।
ਉੱਡਣ ਨਾਲੇ ਵੀ ਵੱਟ ਹੀ ਕੱਢਦੀ ਆ ਬਾਈ। ਚਲੋ ਠੀਕ ਆ ਮਿੱਤਰੋ, ਲਵ you ਸਾਰੇ ਭਰਾਵਾਂ ਨੂੰ। ਤੇ ਵੀਡੀਓ 'ਚ ਵੀਰੇ ਨੰਬਰ ਪਾਵਾਂਗੇ ਆਪਾਂ, ਜਿਹਨੂੰ ਵੀ ਭਰਾ ਨੂੰ ਚਾਹੀਦਾ ਕਾਲ ਕਰ ਸਕਦਾ ਜਾਨਵਰ। ਆਹ ਬਲਡਾ ਬਈ, ਇਹ ਰਹਿ ਗਏ ਸੀਗੇ ਬਾਈ ਦਿਖਾਉਣ ਵਾਲੇ ਬਾਈ। ਦਸ ਗਿਆਰਾਂ ਜਾਨਵਰ ਹੈਗੇ ਤੇ ਪੂਰੇ ਫੁੱਲ ਚੰਗੇ ਆ ਬਾਈ, ਜਿਹੜੀ ਗਾਰੰਟੀ ਨਾਲ ਬੰਦੇ ਨੇ ਲੈਣੇ ਲੈ ਸਕਦਾ ਭਰਾ। ਕਬੂਤਰ ਪੂਰੇ ਚੰਗੇ ਆ, ਬੈੱਡ ਡਬਲ ਬਾਣਾ ਪੂਰਾ। ਤੇ ਆ ਬਾਈ ਰਾਜਨ ਵਾਲੇ ਕਬੂਤਰਾਂ ਦੀ ਮੈਸ ਆ ਬਈ ਇਹ 'ਚ। ਇਹ ਵੀ ਪੂਪ ਦੀ ਬੱਤੀ ਬਣਾ ਕੇ ਉੱਡਦਾ ਬਾਈ। ਚਲੋ ਠੀਕ ਆ ਮਿੱਤਰੋ, ਲਵ you ਸਾਰੇ ਭਰਾਵਾਂ ਨੂੰ। ਫੋਨ ਬਾਈ ਉਹੀ ਭਰਾ ਕਰਿਓ ਜਿਹਨੂੰ ਜ਼ਰੂਰਤ ਆ ਜਾਨਵਰ ਦੀ, ਜਿਹਨੇ ਲੈਣੇ ਆ। ਤੇ ਵੀਡੀਓ 'ਚ ਆਪਾਂ ਨੰਬਰ ਪਾਵਾਂਗੇ, ਕਾਲ ਕਰ ਸਕਦਾ। ਡਿਲੀਵਰੀ ਵੀ ਹੋ ਜੂ ਬਾਈ, ਜੇ ਕਿਸੇ ਨੇ ਆ ਕੇ ਲੈ ਜਾਣੇ ਆ ਕੇ ਵੀ ਲੈ ਜਾ ਸਕਦਾ।